ਬੇਨਤੀ ਹੈ, ਜਿਹੜਾ ਬੰਦਾ ਉਹਦੇ ਵਿੱਚ ਇੱਥੋਂ ਇਹਨੂੰ ਕਲੀਅਰ ਹੋਣਾ, 101% ਕਲੀਅਰ ਹੋਣਾ, ਇਹਦੇ ਚ ਕਿੰਤੂ ਪਰੰਤੂ ਕੁਝ ਵੀ ਨਹੀਂ ਹੋਣਾਗਾ। ਫੋਰਸ ਨੂੰ ਹੁਕਮ ਹੈ, ਫੋਰਸ ਨੂੰ ਟੈਸਟ ਨਾ ਕਰਿਓ। ਆਪਦੇ ਬੱਚਿਆਂ ਦੇ ਇਮਤਿਹਾਨ ਇੰਨੀ ਜਿਹੜੀ ਆਪਾਂ 300 400 ਬੰਦਾ ਤੋਂ 3000 ਫੋਰਸ ਨਾਲ ਨਾ ਅਸੀਂ ਲੜਨ ਆਏ ਆ। ਤੁਹਾਡੇ ਬੱਚਿਆਂ ਨੇ ਜਿਹੜਾ ਵਿਰੋਧ ਕਰਦੇ ਆ, ਤੁਹਾਡਾ ਪ੍ਰੋਟੈਸਟ ਦਾ ਤਰੀਕਾ ਨਾ, ਪ੍ਰੈਸ ਇੱਥੇ ਸਾਰੀ ਖੜੀ ਹੈ, ਤੁਸੀਂ ਉਸ ਗੱਲ ਦਾ ਵਿਰੋਧ ਕਰਦੇ ਆ ਤਾਂ ਅਸੀਂ ਆਪਦੀਆਂ ਬੱਸਿਸ ਲਾਉਣੇ ਆ, ਤੁਸੀਂ ਉਹਦੇ ਵਿੱਚ ਆਪੇ। ਮੈਂ ਨਹੀਂ ਚਾਹੁੰਦਾ ਇਹ ਕੋਸ਼ਿਸ਼ ਵੀ ਮੇਰੀ ਮੂਵੀ ਬਣ ਜੂ, ਹੋਰ ਬਣ ਜੂ। ਅਸੀਂ ਆਪਦੇ ਬਾਪੂਆਂ ਨੂੰ ਡਿੱਗਦੇ, ਬਾਪੂਆਂ ਨੂੰ ਘੜੀਸਦੇ, ਚਾਚੇ ਤਾਇਆਂ ਨੂੰ ਘੜੀਸਦੇ, ਅਸੀਂ ਇਹੋ ਜਿਹੀ ਕੋਈ ਗੱਲ ਨਹੀਂ ਚਾਹੁੰਦੇ। ਅਸੀਂ ਸਤਿਕਾਰ ਨਾਲ ਚਾਹੁੰਦੇ ਆ। ਇਸ ਕਰਕੇ ਆ ਸਾਡੇ ਮੈਜਿਸਟ੍ਰੇਟ ਸਾਹਿਬ ਨਾਲ ਹੈ, ਇਹ ਤੁਹਾਨੂੰ ਜਿਹੜੀ ਇਹ ਗੱਲ ਦੱਸਣਗੇ ਵੀ ਜਿਹੜਾ ਡਿਪਟੀ ਕਮਿਸ਼ਨਰ ਦਾ ਜ਼ਿਲ੍ਹਾ ਪਟਿਆਲਾ ਦੇ ਵਿੱਚ 4 ਤੋਂ ਜਿਹੜੇ ਵੱਧ ਬੰਦਿਆਂ
ਪ੍ਰਸ਼ਾਸਨ ਆ ਗਿਆ ਬਾਈ ਚੜ੍ਹ ਕੇ ਵੱਡੀ ਗਿਣਤੀ ਦੇ ਵਿੱਚ। ਆਹ ਦੇਖ ਸਕਦੇ ਹੋ ਕਿਵੇਂ ਪ੍ਰਸ਼ਾਸਨ ਚੜ੍ਹ ਕੇ ਆ ਗਿਆ ਪੂਰਾ ਵੱਡੀ ਗਿਣਤੀ ਦੇ ਵਿੱਚ। khanauri border ਤੇ ਪ੍ਰਸ਼ਾਸਨ ਆ ਗਿਆ, ਪੂਰਾ ਚੜ੍ਹ ਕੇ ਆ ਗਿਆ ਪ੍ਰਸ਼ਾਸਨ। ਦੇਖ ਸਕਦੇ ਹੋ ਕਿੱਡਾ ਵੱਡਾ ਲਾਮ ਲਸ਼ਕਰ ਲੈ ਕੇ ਪ੍ਰਸ਼ਾਸਨ ਪਹੁੰਚ ਚੁੱਕਿਆ khanauri border ਦੇ ਉੱਤੇ। ਆਹ ਪ੍ਰਸ਼ਾਸਨ ਚੜ੍ਹ ਕੇ ਆ ਗਿਆ ਬਾਈ, ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ।
ਪਹੁੰਚ ਰਿਹਾ ਹੈ ਜੀ ਕਿਸਾਨਾਂ ਦੇ।
ਆਹ ਹਮਲਾ ਕਰਨ ਦੇ ਲਈ ਪਹੁੰਚ ਗਏ।
ਜੇ ਸਾਨੂੰ ਫੜ ਲਓ, ਗੋਲੀਆਂ ਮਾਰੋ, ਸਾਡੇ ਮਾਰੋ ਸਾਨੂੰ।
ਪ੍ਰਸ਼ਾਸਨ ਵੱਡੀ ਗਿਣਤੀ ਦੇ ਵਿੱਚ ਚੜ੍ਹ ਕੇ ਆ ਗਿਆ, ਦੇਖ ਸਕਦੇ ਹੋ ਗੱਡੀਆਂ ਬਾਈ ਤੁਸੀਂ, ਪ੍ਰਸ਼ਾਸਨ ਵੱਡੀ ਗਿਣਤੀ ਦੇ ਵਿੱਚ ਚੜ੍ਹ ਕੇ ਆ ਗਿਆ। ਬਹਿ ਜਾਓ, ਬਹਿ ਜਾਓ, ਸਾਰੇ ਬਹਿ ਜਾਓ ਬਾਈ। ਵੱਡੀ ਗਿਣਤੀ ਦੇ ਵਿੱਚ ਪ੍ਰਸ਼ਾਸਨ ਚੜ੍ਹ ਕੇ ਆ ਗਿਆ।
ਬਾਪੂ, ਆਹੀ ਗੱਲ ਆ, ਜਿਹੜੀ ਗੱਲ ਕਹਿੰਦੇ ਨਾ, ਤੁਹਾਡਾ ਪੁੱਤ ਆ ਤੇ ਆਪਦੇ ਪੁੱਤਾਂ ਦੀ ਇੱਜ਼ਤ ਲਾਜ। ਕਾਕਾ ਇੱਕ ਮਿੰਟ, ਇਹ ਆਪਣੇ ਆਪਣੇ ਆਪ ਦੇ ਆ, ਆਪਣੇ ਪਿੰਡਾਂ ਚੋਂ ਆਏ। ਅਸੀਂ ਬਹੁਤ ਜਿਹੜੇ ਨੌਕਰੀਆਂ ਕਰਦੇ ਆ ਨਾ, ਤੁਹਾਡੇ ਚੋਂ ਕਿੰਨਿਆਂ ਦੇ ਮੁਲਾਜ਼ਮ ਆ, ਅਸੀਂ ਬਹੁਤ ਅਮੀਰ ਬਿਰਲੇ ਟਾਟਿਆਂ ਦੇ ਬੱਚੇ ਨਹੀਂਗੇ। ਅਸੀਂ ਉਹ ਆ ਨੌਕਰੀਆਂ ਕਰਦੇ ਕਰਕੇ, ਕਿਉਂਕਿ ਜਿਹੜੇ ਆਪਣੇ ਵੱਧ ਤੋਂ ਵੱਧ ਫੌਜ 'ਚ ਭਰਤੀ ਹੋ ਜਾਓ, ਪੁਲਿਸ 'ਚ ਭਰਤੀ ਹੋ ਜਾਓ। ਨਹੀਂ, ਇਹਦੇ 'ਚ ਨਾ ਜੀ
ਜ਼ਮੀਨ ਦਾ ਵੀ ਤੁਹਾਡੇ ਕੋਲੇ ਵੀ ਹੋਊ ਸਰ, ਜ਼ਮੀਨ ਦਾ ਤੁਹਾਡੇ ਕੋਲੇ ਵੀ ਹੋਊ?
ਹਾਂ, ਹੈਗੀ ਆ।
ਠੀਕ ਹੈ ਜੀ, ਸ਼ੁਕਰੀਆ।
ਹਾਂ, ਮੈਂ ਨਹੀਂ, ਬਿਲਕੁਲ ਬਿਲਕੁਲ।
ਉਹ ਵੀ ਖੋਹੀ ਆਊਗੀ।
ਹਾਂ, ਨਾ, ਬਿਲਕੁਲ ਬਿਲਕੁਲ। ਉਹ ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸਦਾ, ਮੈਂ ਉਹਨੂੰ ਤੁਹਾਨੂੰ ਇਹ ਗੱਲ ਦੱਸਦਾ, ਇਹਦੇ ਵਿੱਚ ਮੇਰੀ ਜਿਹੜੀ ਹੁਣ ਬੇਨਤੀ ਨੂੰ ਮੰਨਿਓ ਜੀ, ਕੱਲਾ ਕੱਲਾ ਬੰਦਾ, ਇੱਕ ਬੰਦਾ ਆਊਗਾ, ਇਹੋ ਜਿਹੇ ਸਵਾਲ ਕਰੂਗਾ, ਉਹਦਾ ਮਕਸਦ ਇਹ ਆ ਵੀ ਜਿਹੜੀ ਪੁਲਿਸ ਬਜ਼ੁਰਗਾਂ ਦੀ ਇੱਜ਼ਤ ਕਰ ਰਹੀ ਆ, ਉਹਨੂੰ ਭੜਕਾ ਕੇ ਮਾਹੌਲ ਖਰਾਬ ਕਰਨਾ। ਅਸੀਂ ਹੋਣ ਨਹੀਂ ਦੇਣਾ, ਪਰ ਜਿਹੜਾ ਬੰਦਾ ਉਹੋ ਜਿਹਾ ਕਰੂਗਾ, ਆਇਡੈਂਟੀਫਾਈ ਹੋਊਗਾ, ਉਹਨੂੰ ਭੁਗਤਣਾ ਪਊਗਾ। ਇਹ ਗੱਲ ਮੈਂ ਇੱਕ ਜ਼ਿੰਮੇਵਾਰ ਅਫਸਰ, ਜਿਵੇਂ ਤੁਹਾਡਾ ਬੱਚਾ ਹੋ ਕੇ ਮੈਂ ਇਹ ਗੱਲ ਕਹਿਣਾ ਨਾ, ਤੇ ਜਿਹੜਾ ਉਹਨਾਂ ਨੂੰ ਭੜਕਾ ਕੇ ਖਰਾਬ ਕਰਨ ਦੀ ਆ, ਸਾਰਿਆਂ ਦੀ ਡਿਊਟੀ ਇਹ ਹੈ। ਬਜ਼ੁਰਗ ਕਿਸੇ ਨੂੰ ਉਹ ਨਹੀਂ ਕਹਿਣਾ, ਉਹਨਾਂ ਨੂੰ ਕਹਿਣਾ ਜੀ ਵੀ ਜਿਹੜੇ ਵਿਰੋਧ ਕਰਦੇ ਆ ਸਾਡੇ ਬੈਠੋ, ਤੁਹਾਡਾ ਸਾਰਾ ਅਸੀਂ ਪ੍ਰੋਪਰ ਸਤਿਕਾਰ ਦੇ ਨਾਲ, ਕਿਸੇ ਨੂੰ ਓਏ ਤੱਕ ਨਹੀਂ ਕਹਿਣਾ। ਅਸੀਂ ਜਦੋਂ ਫੈਸਲਾ ਹੋ ਗਿਆ, ਸਰਕਾਰ ਨੇ ਇਹਨੂੰ ਇੱਥੋਂ ਕਲੀਅਰ ਕਰਾਉਣਾ ਹੈ। ਪਰ ਜਿਹੜਾ ਇਹ ਸੋਚਦਾ ਵੀ ਮੈਂ ਤਾਂ ਇੱਥੇ ਗੜਬੜ ਕਰੂੰਗਾ, ਜੇ ਕਿਤੇ ਇਹੋ ਜਿਹਾ ਕਿਸੇ ਦੇ ਮਨ 'ਚ ਹੈਗਾ ਵੀ ਮੈਂ ਗੜਬੜ ਕਰੂੰਗਾ, ਬਜ਼ੁਰਗਾਂ ਦੀਆਂ ਪੱਗਾਂ ਲਾਹੂੰਗਾ ਜਾਂ ਪੁਲਿਸ ਦੀਆਂ ਪੱਗਾਂ ਲਾਹੂੰਗਾ, ਉਹ ਹੋਣ ਨਹੀਂ ਦੇਣਾ, ਉਹਨੂੰ ਐਸਾ ਭੁਗਤਣਾ ਪਊਗਾ ਉਹ ਜਿਹੜੀ ਸਾਰੇ ਲੋਕ ਗੱਲਾਂ ਕਰਦੇ। ਇਸ ਕਰਕੇ ਮੇਰੀ ਰਿਕੁਐਸਟ ਦੁਬਾਰਾ ਇਹ, ਆਪਦੇ ਬੱਚੇ ਦਾ ਉਹਦੀ ਉਸ ਗੱਲ ਨੂੰ ਸਾਰੀ ਫੋਰਸ ਦੇ ਵਿੱਚ ਮੈਜਿਸਟ੍ਰੇਟ ਸਾਹਿਬ ਤੁਹਾਨੂੰ, ਇੱਕ ਮੈਜਿਸਟ੍ਰੇਟ ਨਹੀਂ, ਘੱਟੋ ਘੱਟ 8-10 ਤੋਂ ਜ਼ਿਆਦਾ ਮੈਜਿਸਟ੍ਰੇਟ ਆ, ਸੀਨੀਅਰ ਲੈਵਲ ਦੇ ਡੀਸੀ, ਏਡੀਸੀ ਲੈਵਲ ਦੇ ਅਧਿਕਾਰੀ ਆ, ਉਹ ਤੁਹਾਨੂੰ ਦੱਸਣਗੇ ਜਿਹੜਾ ਵੀ ਇਹ ਹੁਕਮ ਦੀ ਉਲੰਘਣਾ ਹੈ। ਇਸ ਕਰਕੇ ਇਹਨੂੰ ਤੁਸੀਂ 5 ਤੋਂ 5 ਬੰਦੇ ਇਕੱਤਰ ਨਹੀਂ ਹੋ ਸਕਦੇ। ਤੁਹਾਨੂੰ ਰਿਕੁਐਸਟ ਕਰਾਂਗੇ, ਤੁਸੀਂ ਆ ਜਾਓ। ਸ਼ਰਾਰਤੀ ਨੂੰ ਆਇਡੈਂਟੀਫਾਈ ਜ਼ਰੂਰ ਕਰਾਂਗੇ, ਜਿਹੜਾ ਸ਼ਰਾਰਤ ਕਰਨਾ ਚਾਹੁੰਦਾ ਹੈ, ਜਾਣਬੁੱਝ ਕੇ ਆਪਦਾ ਨੁਕਸਾਨ। ਦੇਖੋ, ਜੇ ਆਪਾਂ ਨੂੰ ਪਤਾ ਹੈ, ਹਾਂਜੀ, ਨਹੀਂ, ਸ਼ਾਂਤਮਈ ਨਾਲ ਨਹੀਂ, ਬਿਲਕੁਲ ਠੀਕ ਹੈ ਤੁਹਾਡੀ ਗੱਲ। ਜੇ ਤੁਹਾਡਾ ਸਵਾਲ ਹੈ ਸ਼ਾਂਤਮਈ, ਸ਼ਾਂਤਮਈ ਦੇ ਨਾਲ ਤੁਹਾਨੂੰ ਅਸੀਂ ਇੱਥੋਂ ਰਿਮੂਵ ਕਰਨਾ ਹੈ, ਸ਼ਾਂਤਮਈ ਦੇ ਨਾਲ। ਬੱਸਾਂ ਹੈਗੀਆਂ। ਹਾਂ, ਮੈਂ ਕੋਈ, ਦੇਖੋ ਇੱਕ ਮਿੰਟ, ਇੰਨਾ ਨਾ ਲੰਮਾ ਟਾਈਮ।